ਪ੍ਰੋਫੈਸਰ ਦਵਿੰਦਰਪਾਲ ਭੁੱਲਰ ਰਾਜੋਆਣਾ ਦੇ ਕੇਸ 'ਚ ਤਾਂ ਜੋ ਐਟੀਟਿਊਡ ਹੈ ਤੁਸੀਂ ਸਾਰਿਆਂ ਦੇ ਸਾਹਮਣੇ, ਅਸੀਂ ਮਿਲਣ ਜਾਈਏ ਸਾਨੂੰ ਅਲਾਊਡ ਨਹੀਂ। Ram rahim ਦੇ ਮਸਲੇ 'ਚ ਕਿੱਡਾ ਵਧੀਆ ਐਟੀਟਿਊਡ ਅਡਾਪਟ ਕਰਦੀ ਆ ਆਮ ਆਦਮੀ ਪਾਰਟੀ ਔਰ ਭਾਜਪਾ, ਉਹ ਤੁਹਾਡੇ ਸਾਹਮਣੇ, ਉਹਨੂੰ ਬਾਰ-ਬਾਰ ਪਰੋਲ ਮਿਲਦੀ ਹੈ।
ਸ਼੍ਰੋਮਣੀ ਅਕਾਲੀ ਦਲ ਘੇਰ ਰਹੀ ਹੈ ਆਮ ਆਦਮੀ ਪਾਰਟੀ ਨੂੰ ਤੇ ਮਸਲਾ ਹੈ ਪ੍ਰੋਫੈਸਰ Davinder Pal Singh Bhullar ਦਾ। ਰਿਹਾਈ ਦੀ ਮੰਗ ਹੋ ਰਹੀ ਹੈ ਤੇ ਇਸ ਮੌਕੇ ਤੇ Bikram singh Majithiya ਨੇ Ram rahim ਦਾ ਮਸਲਾ ਚੁੱਕ ਕੇ ਉਦਾਹਰਣ ਪੇਸ਼ ਕਰਕੇ ਆਮ ਆਦਮੀ ਪਾਰਟੀ ਤੇ ਬੀਜੇਪੀ ਨੂੰ ਘੇਰਿਆ।
ਆਮ ਆਦਮੀ ਪਾਰਟੀ ਦੀ, ਕੇਜਰੀਵਾਲ ਦੀ ਔਰ Bhagwant Mann ਦੀ ਜੋ ਨੀਤੀ ਹੈ ਪੰਜਾਬੀਆਂ ਨੂੰ ਲੈ ਕੇ, ਖਾਸ ਤੌਰ ਤੇ ਬੰਦੀ ਸਿੰਘਾਂ ਨੂੰ ਲੈ ਕੇ, ਉਹਦੇ ਬਾਰੇ ਕਈ ਵਾਰੀ ਪਹਿਲਾਂ ਵੀ ਚਰਚਾ ਹੋਈ ਹੈ ਔਰ ਅੱਜ ਉਹਦਾ ਇੱਕ ਨਵਾਂ ਪ੍ਰਮਾਣ ਤੁਹਾਡੇ ਸਾਹਮਣੇ ਆਇਆ ਹੈ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਕੇਵਲ ਤੇ ਕੇਵਲ ਨਿਰਭਰ ਹੈ Arvind kejriwal ਤੇ Bhagwant Mann ਤੇ। ਮਗਰ ਸਮਬਡੀ ਜਿਹਨੇ ਉਨੱਤੀ ਸਾਲ ਜੇਲ੍ਹ 'ਚ ਰਹੇ ਆ, ਮਨੁੱਖੀ ਅਧਿਕਾਰਾਂ ਦਾ ਵੀ ਬੰਦੀ ਸਿੰਘਾਂ ਦੇ ਮਸਲੇ 'ਚ ਘਾਣ ਇਸ ਲਈ ਮੰਨਿਆ ਜਾਂਦਾ ਹੈ ਕਿਉਂਕਿ ਇੰਨਾ ਲੰਮਾ ਸਮਾਂ ਦਸ ਬਾਈ ਦਸ ਦੀ ਸੈੱਲ 'ਚ ਰਹਿਣਾ ਕਿ ਫਾਂਸੀ ਚੱਕੀਆਂ 'ਚ ਰਹਿਣਾ, ਇਹ ਇਨਹਿਊਮਨ ਹੈ, ਇਹ ਇਨਸਾਨੀਅਤ ਦੇ ਉਲਟ ਹੈ। ਔਰ ਇਹਨਾਂ ਦੇ ਮਸਲੇ 'ਚ ਜਲਦ ਫੈਸਲਾ ਆਵੇ, ਇਹ ਬਾਰ-ਬਾਰ ਡਿਮਾਂਡ ਰਹੀ ਹੈ। ਦੇਖੋ, ਇਨ ਤਮਿਲਨਾਡੂ ਸਾਰੀ ਪਾਰਟੀਆਂ ਇਕੱਠੀਆਂ ਹੋ ਕੇ ਰਾਜੀਵ ਗਾਂਧੀ ਦੇ ਜਿਹੜੇ ਕਿਲਰ ਸਨ ਉਹਨਾਂ ਨੂੰ ਰਿਹਾ ਕਰਾਉਣ 'ਚ ਕਾਮਯਾਬ ਰਹੇ। ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਬੰਦੀ ਸਿੰਘਾਂ ਦੇ ਮਸਲੇ 'ਚ ਬੜਾ ਸਪਸ਼ਟ ਹੈ, ਮਗਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਕੇਜਰੀਵਾਲ ਨੇ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਉਹਨਾਂ ਕੋਲ ਇਹ ਫਾਈਲ ਬਾਰ-ਬਾਰ ਪੁੱਟ ਅਪ ਹੋਈ ਆ ਔਰ ਅੱਜ ਸੱਤਵੀਂ ਵਾਰੀ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦਾ ਕੇਸ ਰਿਹਾਈ ਦਾ ਰਿਜੈਕਟ ਕਰਤਾ। ਐਂਡ ਸਮਬਡੀ ਜਿਹਦੀ ਫਾਂਸੀ ਇਸ ਗੱਲ ਤੇ ਸੁਪਰੀਮ ਕੋਰਟ ਨੇ ਤਬਦੀਲ ਕੀਤੀ that he is not keeping well, ਉਹ ਠੀਕ ਨਹੀਂ ਨੇ, ਔਰ ਇਸ ਕਰਕੇ ਉਹਨਾਂ ਦੀ ਤਬਦੀਲ ਹੋਈ। ਉਹਨਾਂ ਨੂੰ ਅੰਮ੍ਰਿਤਸਰ ਦੀ ਜੇਲ੍ਹ 'ਚ ਉਦੋਂ ਬਾਦਲ ਸਾਹਿਬ ਨੇ ਟਰਾਂਸਫਰ ਕਰਾਇਆ ਔਰ ਮੁੜ ਕੇ ਉਹ ਪਰੋਲ ਰਹਿੰਦੇ ਰਹੇ ਆ ਔਰ ਉਹਨਾਂ ਦੀ ਸਿਹਤ ਅੱਜ ਵੀ ਇਲਾਜ ਚੱਲ ਰਿਹਾ, ਉਹ ਠੀਕ ਨਹੀਂ ਹੈ। ਜਿਹੜਾ ਬੰਦਾ ਪਰੋਲ ਤੇ ਆ ਸਕਦਾ, ਜਿਹੜੇ ਬੰਦੇ ਨੇ ਉਨੱਤੀ ਸਾਲ ਸਜ਼ਾ ਕੱਟ ਲਈ ਹੋਵੇ, ਉਹ ਕਿਹੜਾ ਖਤਰਾ ਸਾਬਿਤ ਹੋ ਰਿਹਾ? ਇਹ ਮਾਨਸਿਕਤਾ ਦਰਸਾਉਂਦੀ ਹੈ ਕਿ ਪੰਜਾਬੀਆਂ ਦੀ ਸਿੱਖ ਕੌਜ਼ ਨੂੰ ਲੈ ਕੇ, ਜਿਨ੍ਹਾਂ ਨੇ ਦੇਸ਼ Punjab ਨੇ Punjab ਖਾਤਰ ਜੋ Punjab ਦੇ ਵਿੱਚ ਬੇਇਨਸਾਫੀ ਹੋਈ, ਹਿਊਮਨ ਰਾਈਟਸ ਵਾਇਲੇਸ਼ਨ ਹੋਈ, ਉਹਦੇ ਲਈ ਜੇ ਕੋਈ ਲੜੇ ਉਹਨੂੰ ਕਿਸ ਨਜ਼ਰੀਏ ਨਾਲ ਕੇਜਰੀਵਾਲ ਦੇਖਦੇ। ਔਰ ਕੱਲਾ ਇਹ ਨਹੀਂ, ਦੋਹਰੇ ਮਾਪਦੰਡ ਦੀ ਹੁਣ ਮੈਂ ਗੱਲ ਕਰਨ ਲੱਗਿਆ। ਦੋ ਸੌ ਪਚਾਨਵੇਂ ਏ ਦੀ ਸੈਂਕਸ਼ਨ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਰਾਜੋਆਣਾ ਦੇ ਕੇਸ 'ਚ ਤਾਂ ਜੋ ਐਟੀਟਿਊਡ ਹੈ ਤੁਸੀਂ ਸਾਰਿਆਂ ਦੇ ਸਾਹਮਣੇ, ਅਸੀਂ ਮਿਲਣ ਜਾਈਏ ਸਾਨੂੰ ਅਲਾਊਡ ਨਹੀਂ, ਮਗਰ ਇਹ Ram rahim ਦੇ ਮਸਲੇ 'ਚ ਕਿੱਡਾ ਵਧੀਆ ਐਟੀਟਿਊਡ ਅਡਾਪਟ ਕਰਦੀ ਆ ਆਮ ਆਦਮੀ ਪਾਰਟੀ ਔਰ ਭਾਜਪਾ, ਉਹ ਤੁਹਾਡੇ ਸਾਹਮਣੇ। ਉਹਨੂੰ ਬਾਰ-ਬਾਰ ਪਰੋਲ ਮਿਲਦੀ ਹੈ। ਇੱਕ ਐਸਆਈਟੀ ਬਣੀ ਆ, ਉਹ ਫੋਟੋ ਹੈ ਜਿਸ ਐਸਆਈਟੀ ਦੀ ਆਪਣਾ ਆ Bhagwant Mann ਜੀ ਨੇ ਰਿਪੋਰਟ ਬੜੀ ਆ ਜਨਤਕ ਕੀਤੀ ਸੀ, ਔਰ ਜਦੋਂ ਇਹ ਰਿਪੋਰਟ ਦਿੱਤੀ ਸੀ ਇਹਦੇ 'ਚ ਰੈਕਮੈਂਡੇਸ਼ਨ ਸੀ ਕਿ ਦੋ ਸੌ ਪਚਾਨਵੇਂ ਏ ਦਾ ਪਰਚਾ ਆ ਸੌਦੇ ਸਾਧ ਤੇ ਦਰਜ ਹੋਣਾ ਚਾਹੀਦਾ। ਤੇ ਹੋਮ ਮਿਨਿਸਟਰ ਕੌਣ ਹੈ? ਉਸ ਤੇ ਕਿਉਂ ਬੈਠੇ ਨੇ? ਉਹਦੀ ਸੈਂਕਸ਼ਨ ਕਿਉਂ ਨਹੀਂ ਦਿੱਤੀ ਜਾ ਰਹੀ? ਸਿੰਪਲ ਕਾਰਨ ਇੱਕ ਹੈ, ਕਿਉਂਕਿ ਹਰਿਆਣੇ 'ਚ ਇਲੈਕਸ਼ਨ ਆ ਰਹੀ ਹੈ ਔਰ ਆਮ ਆਦਮੀ ਪਾਰਟੀ ਔਰ ਰੂਲਿੰਗ ਪਾਰਟੀ ਉੱਥੋਂ ਦੀ ਜਿਹੜੀ ਬੀਜੇਪੀ ਉਹਨੂੰ ਪਰੋਲ ਦਿੰਦੀ ਹੈ, ਉਹਨਾਂ 'ਚ ਰੇਸ ਲੱਗੀ ਕਿ ਅਸੀਂ ਇਹ ਆਪ ਦਾ ਇਹਨੂੰ ਨਾਰਾਜ਼ ਨਹੀਂ ਕਰਨਾ। This is the simple reason ਕਿ ਇਹਨੂੰ ਪ੍ਰਵਾਨਗੀ ਨਹੀਂ ਮਿਲ ਰਹੀ। ਔਰ ਕੱਲੀ ਇਹ ਨਹੀਂ ਜਿਹੜੀ